ਜਿਵੇਂ ਤੁਸੀਂ ਇਸ ਤਰ੍ਹਾਂ ਦੀਆਂ ਕੋਠੀਆਂ ਅਕਸਰ ਤੁਸੀਂ ਵੀਡੀਓ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਦੇਖਦੇ ਹੋਵੋਗੇ। ਦੋ ਤੋਂ ਤਿੰਨ ਕਲਰਾਂ ਦੇ ਵਿੱਚ ਕੋਠੀ ਤੁਸੀਂ ਲੁੱਕ ਦੇਖ ਰਹੇ ਹੋ ਵੀ ਜਮਾਂ ਐਨ ਮੂੰਹੋਂ ਬੋਲਦੀ ਹੈ ਕੋਠੀ ਹੈ ਜਿਹੜੀ ਇਹ। ਹਰੇਕ ਰੂਮ ਦੇ ਨਾਲ ਜਿਹੜਾ ਟਾਇਲਟ ਹੈਗਾ ਉਹ ਅਟੈਚ ਰੱਖੇ ਹੋਏ ਹੈ। ਮਹਿਸੂਸ ਨਹੀਂ ਹੋ ਰਹੀਆਂ ਹੈਗੀਆਂ ਇਹ ਵੀ ਜਿਹੜੀਆਂ ਚੁਗਾਠਾਂ ਨੇ ਇਹ ਜਿਸਤੀ ਲੱਗੀਆਂ ਹੋਈਆਂ ਨੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਪ੍ਰੋਜੈਕਟ ਲੈ ਕੇ ਆਏ ਹਾਂ ਬਿਲਕੁਲ ਕੰਪਲੀਟ ਕਲਾਸੀਕਲ ਡਿਜ਼ਾਈਨ ਦੇ ਵਿੱਚ। ਜਿਵੇਂ ਕਿ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ ਵੀ ਜਿਹੜਾ ਪ੍ਰੋਜੈਕਟ ਹੈਗਾ, ਹਾਊਸ ਹੈ, ਬਿਲਕੁਲ ਕੰਪਲੀਟ ਹੈ। ਤੇ ਜਿਹੜਾ ਰੰਗਾਂ ਦਾ ਕੰਬੀਨੇਸ਼ਨ ਕੀਤਾ ਹੋਇਆ ਹੈਗਾ, ਸਿਰਫ ਤਿੰਨ ਕੁ ਰੰਗ ਯੂਜ਼ ਕੀਤੇ ਹੈ। ਤੇ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਆਲੀਸ਼ਾਨ ਮਹਿਲ ਹੈ ਇੱਕ, ਉਹ ਪੂਰਾ ਬਹੁਤ ਵਧੀਆ ਲੱਗ ਰਿਹਾ ਹੈ। ਤੇ ਆਪਾਂ ਖੜੇ ਆਂਗੇ ਦਿੜ੍ਹਬਾ ਜ਼ਿਲ੍ਹਾ ਸੰਗਰੂਰ ਦੇ ਵਿੱਚ, ਰੋਡ ਦੇ ਉੱਪਰ ਬਾਈ ਨੇ ਕੋਠੀ ਬਣਾਈ ਹੋਈ ਹੈ। ਤੇ ਬਾਈ ਆਪ ਬਾਹਰ ਵੀ ਰਹਿੰਦਾ ਹੈਗਾ, ਇੱਕ ਦੋ ਭਰਾਵਾਂ ਦੋ ਭਰਾਵਾਂ ਨੇ ਬਣਾਈ ਹੈ ਕੋਠੀ ਇਹ। ਤੇ ਬਹੁਤ ਸਿਰਾ ਗੱਲਬਾਤ ਬਣਾਈ ਹੋਈ ਹੈ ਕਲਾਸਿਕ ਲੁੱਕ ਦੇ ਵਿੱਚ, A to Z ਕੰਮ ਕੰਪਲੀਟ ਜਮਾਂ, ਵਿਦ ਅਸੈਸਰੀ, ਵਿਦ ਰੰਗ ਪੇਂਟ। ਤੇ ਇੱਕ ਵੀ ਪਰਸੈਂਟ ਜਿਹੜਾ ਕੰਮ ਹੈਗਾ ਅਨਕੰਪਲੀਟ ਨਹੀਂ ਹੈਗਾ, ਲੱਕੜ ਦਾ ਤੇ ਪੇਂਟ ਦਾ ਬਿਲਕੁਲ ਕੰਪਲੀਟ ਪ੍ਰੋਜੈਕਟ ਹੈ ਜਿਹੜਾ ਉਹ ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਆਪਾਂ ਜਿਵੇਂ ਸਟਾਰਟਿੰਗ ਤੋਂ ਹੀ ਕਰਦੇ ਹਾਂ, ਆਪਾਂ ਐਂਟਰੀ ਤੋਂ ਕੰਮ ਸਟਾਰਟ। ਤੇ ਜਿਵੇਂ ਤੁਸੀਂ ਕਾਰ ਪੋਰਚ ਦਾ ਦੇਖ ਰਹੇ ਹੋ, ਬਿਨਾਂ ਕਾਰ ਪੋਰਚ ਤੋਂ ਕੋਠੀ ਇਹ। ਕਾਰ ਪੋਰਚ ਹੈਗਾ ਜਿਹੜਾ ਇਹਦਾ ਇਸ ਪਾਸੇ ਸਾਈਡ ਤੇ ਰੱਖਿਆ ਗਿਆ ਹੈਗਾ, ਕਾਰ ਪੋਰਚ ਦੀ ਜਗ੍ਹਾ ਸਾਈਡ ਤੇ ਹੈ। ਉਸ ਤੋਂ ਬਾਅਦ ਦੇ ਵਿੱਚ ਆਪਾਂ ਐਂਟਰੀ ਤੋਂ ਸਟਾਰਟ ਹੁੰਨੇ ਆ। ਜਿਵੇਂ ਤੁਸੀਂ ਆ ਬਾਹਰਲੇ ਪਾਸੇ ਦੇਖ ਰਹੇ ਹੋ ਵੀ ਕਾਰ ਪੋਰਚ ਵੀ ਕਹਿ ਸਕਦੇ ਆਪਾਂ, ਲੋਬੀ ਟਾਈਪ ਇੱਕ ਖੁੱਲਾ ਏਰੀਆ ਆ ਗਿਆ, ਮੰਨ ਕੇ ਚੱਲੋ ਬਰਾਂਡਾ ਟਾਈਪ ਆ ਗਿਆ ਇਹ ਚੀਜ਼। ਤੇ ਰੰਗ ਦਾ ਬਿਲਕੁਲ ਕੰਪਲੀਟ ਹੈ, ਟਾਇਲ ਵਰਕ, ਲੱਕੜ ਦਾ ਸਾਰਾ ਕੰਮ ਕੰਪਲੀਟ ਹੈ ਸਟਾਰਟਿੰਗ ਤੋਂ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਪਾਂ ਖੜੇ ਆ ਹੁਣ ਮੇਨ ਐਂਟਰੀ ਤੇ। ਜਿਵੇਂ ਤੁਸੀਂ ਲੈਂਪ ਦੇਖ ਰਹੇ ਹੋ, ਦੇਖੋ ਲੈਂਪ ਜਿਹੜੇ ਆਪਾਂ ਪੁਰਾਣੇ ਜ਼ਮਾਨੇ ਦੇ ਵਿੱਚ ਦੇਖਦੇ ਹੁੰਦੇ ਸੀਗੇ, ਉਹ ਲੈਂਪ ਵੀ ਇਹਦੇ ਵਿੱਚ ਰੱਖੇ ਗਏ ਨੇ। ਸਾਰਾ ਕੁਝ ਕੰਪਲੀਟ ਹੈ, A to Z ਕੋਠੀ ਕੰਪਲੀਟ ਹੈ। ਇਹਦੇ ਵਿੱਚ ਇੱਕ ਵੀ ਪਰਸੈਂਟ ਜਿਹੜਾ ਕੰਮ ਹੈਗਾ ਉਹ ਅਨਕੰਪਲੀਟ ਨਹੀਂ ਹੈਗਾ। ਸਟਾਰਟਿੰਗ ਦੇ ਵਿੱਚ ਤੁਸੀਂ ਜਿਹੜੀ ਗੇਟ ਦੀ ਐਂਟਰੀ ਹੈ, ਇਹ ਸਟਾਰਟਿੰਗ ਐਂਟਰੀ ਹੈਗੀ ਜੀ। ਹੈਂਡਲ ਵਗੈਰਾ ਕਲਾਸਿਕ ਲੁੱਕ ਦੇ ਵਿੱਚ ਹੀ ਸਾਰਾ ਕੁਝ ਰੱਖਿਆ ਗਿਆ, ਜਿਹੜਾ ਇਹਦੇ ਵਿੱਚ ਕੋਠੀ ਦੇ ਵਿੱਚ ਹੈਗਾ ਕਲਾਸਿਕ ਲੁੱਕ ਦੇ ਵਿੱਚ ਹੀ ਰੱਖਿਆ ਗਿਆ ਸਾਰਾ ਕੁਝ। ਆਪਾਂ ਮੇਨ ਐਂਟਰੀ ਤੋਂ ਇੱਥੋਂ ਐਂਟਰ ਹੁੰਨੇ ਆ ਸਟਾਰਟਿੰਗ ਤੋਂ ਹੀ ਕੋਠੀ ਦੇ ਅੰਦਰ। ਕੋਠੀ ਦੇ ਅੰਦਰ ਲੈਫਟ ਸਾਈਡ ਤੇ ਪਹਿਲੀ ਵਾਰੀ ਪੌੜੀਆਂ ਆ ਗਈਆਂ। ਸਟੇਅਰ ਦਾ ਕੰਮ ਹੈ ਜਿਹੜਾ ਦੇਖੋ ਬਿਲਕੁਲ ਕੰਪਲੀਟ ਹੈ ਲੱਕੜ ਦਾ। ਤੇ ਪਾਵੇ ਦੇਖੋ ਕਿੰਨੇ ਘੈਂਟ ਲੱਕੜ ਦੇ ਬਣਾ ਕੇ ਲਾਏ ਹੋਏ ਹੈ। ਪੋਲਿਸ਼ ਮੈਂ ਕਹਿੰਦਾ ਵੀ ਇੱਕ ਵੀ ਪਰਸੈਂਟ ਇਹ ਕੋਠੀ ਦਾ ਜਿਹੜਾ ਕੰਮ ਹੈਗਾ ਉਹ ਅਨਕੰਪਲੀਟ ਨਹੀਂ ਹੈਗਾ। ਬਾਈ ਹੋਰਾਂ ਨੇ ਫੁੱਲ ਪੈਸਾ ਲਾਇਆ ਹੋਇਆ ਤੇ ਜਿਹੜੀ ਪੈਸੇ ਦੀ ਡਿਟੇਲ ਹੈ ਉਹ ਵੀ ਆਪਾਂ ਤੁਹਾਨੂੰ ਕੱਲੇ ਕੱਲੇ ਦੱਸਾਂਗੇ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਖੜੇ ਹੈਗੇ ਲੋਬੀ ਦੇ ਵਿੱਚ, ਲੋਬੀ ਜਿਹੜੀ ਹੈਗੀ ਹੈਗੀ ਸੋਲਾਂ ਬਾਈ ਤੀਹ ਦਾ ਸਾਈਜ਼ ਰਿਹਾ ਹੈਗਾ ਲੋਬੀ ਦਾ। ਤੇ ਲੱਕੜ ਦਾ ਕੰਮ ਜਿਵੇਂ ਆਪਾਂ ਵਾਰ-ਵਾਰ ਤੁਹਾਨੂੰ ਦੱਸ ਰਹੇ ਹਾਂ ਵੀ ਲੱਕੜ ਦਾ ਕੰਮ ਬਿਲਕੁਲ ਕੰਪਲੀਟ ਹੈ। ਤੇ ਇਸ ਪਾਸੇ ਆ ਗਿਆ ਜੀ ਡਰਾਇੰਗ ਰੂਮ। ਜਿਹੜਾ ਡਰਾਇੰਗ ਰੂਮ ਦਾ ਸਾਈਜ਼ ਹੈਗਾ ਉਹ ਰਿਹਾ ਹੈਗਾ ਬਾਰਾਂ ਬਾਈ ਤੇਰਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪੂਰਾ ਆਲੀਸ਼ਾਨ ਮਹਿਲ ਬਣਾਇਆ ਹੋਇਆ ਹੈਗਾ। ਜਿਵੇਂ ਤੁਸੀਂ ਆਹ ਲੈਂਪ ਦੇਖ ਸਕਦੇ ਹੋ, ਸਾਈਡਾਂ ਦੇ ਉੱਪਰ ਲੈਂਪ ਲੱਗੇ ਹੋਏ ਹੈ ਤੇ ਸਟੈਂਡਿੰਗ ਲੈਂਪ ਹੈਗਾ ਜਿਹੜਾ। ਬਾਈ ਹੋਰਾਂ ਨੇ ਜਮਾਂ ਰੀਝ ਤੋਂ ਕੋਠੀ ਬਣਾਈ ਹੈ ਤੇ ਠੇਕੇਦਾਰ ਜੀ ਵੀ ਆਪਣੇ ਨਾਲ ਆਏ ਹੋਏ ਨੇ।
ਉਹਨਾਂ ਦੇ ਨਾਲ ਵੀ ਆਪਾਂ ਕਰਾਂਗੇ ਗੱਲਬਾਤ। ਇਹ ਕੋਠੀ ਹੈ ਜਿਹੜੀ ਤੁਸੀਂ ਕਿਵੇਂ ਕਿਵੇਂ ਬਣਾਈ ਹੈ, ਕੋਈ ਦਿੱਕਤ ਮੁਸ਼ਕਲ ਕੀ ਤੁਹਾਨੂੰ ਆਈ ਹੈ ਇਹਦੇ ਵਿੱਚ, ਉਹ ਵੀ ਆਪਾਂ ਇਕੱਲੀ ਇਕੱਲੀ ਗੱਲ ਹੈ ਜਿਹੜੀ ਤੁਹਾਨੂੰ ਡਿਟੇਲ ਆਪਾਂ ਉਹ ਵੀ ਦੱਸਾਂਗੇ, ਇਕੱਲੀ ਇਕੱਲੀ ਗੱਲ ਤੋਂ ਜਾਣੂ ਕਰਵਾਵਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਆ ਗਏ ਜੀ ਆਪਾਂ L E D panel ਹੈ, ਦੇਖੋ ਤੁਸੀਂ ਇਹ ਆ ਗਿਆ L E D panel. ਇਹ ਵੀ ਕਲਾਸਿਕ ਲੁੱਕ ਦੇ ਵਿੱਚ, ਜਿਵੇਂ ਕੋਠੀ ਦੇ ਤੁਸੀਂ ਲੁੱਕ ਬਾਹਰਲੇ ਪਾਸੋਂ ਦੇਖੀ ਹੈ ਵੀ ਕਲਾਸਿਕ ਲੁੱਕ ਦੇ ਵਿੱਚ ਕੋਠੀ ਤਿਆਰ ਹੈ, ਤਾਂ ਅੰਦਰਲਾ ਜਿਹੜਾ ਇੰਟੀਰੀਅਰ ਸਿਸਟਮ ਹੈਗਾ ਇਹਦਾ ਲੱਗਿਆ ਹੋਇਆ, ਉਹ ਵੀ ਕਲਾਸਿਕ ਲੁੱਕ ਦੇ ਵਿੱਚ ਹੀ ਹੈ। ਬਹੁਤ ਵਧੀਆ ਜਮਾਂ ਏ ਕਲਾਸ ਪੈਨਲ ਲੱਗਿਆ ਹੋਇਆ ਹੈਗਾ। ਤੇ ਆਪਾਂ ਆ ਗਏ ਇਸ ਕੋਠੀ ਦੇ ਵਿੱਚ ਹੇਠਲੇ ਪਾਸੇ ਦੋ ਬੈੱਡਰੂਮ ਨੇ। ਇਹ ਖੜੇ ਆਪਾਂ ਬੈੱਡਰੂਮ ਦੇ ਵਿੱਚ। ਇਹ ਬੈੱਡਰੂਮ ਹੈਗਾ ਜਿਹੜਾ, ਇਹ ਤੁਸੀਂ ਮੰਨ ਕੇ ਚੱਲੋ ਵੀ ਲਗਭਗ ਚੌਦਾਂ ਬਾਈ ਚੌਦਾਂ, ਤੇਰਾਂ ਬਾਈ ਚੌਦਾਂ ਦੇ ਖੁੱਲੇ ਬੈੱਡਰੂਮ ਬਣਾਏ ਹੋਏ ਆ। ਲੱਕੜ ਦਾ ਕੰਮ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਫਿਕਸ ਬੈੱਡ ਨੇ ਤੇ ਬੈਕ ਸਾਈਡ ਇਸ ਪਾਸੇ L E D panel, L E D panel ਵੀ ਬਿਲਕੁਲ ਕੰਪਲੀਟ। A to Z ਕੋਠੀ ਦਾ ਕੰਮ ਹੈ ਜਿਹੜਾ ਉਹ ਕੰਪਲੀਟ ਹੋਇਆ ਹੋਇਆ ਹੈਗਾ। ਤੇ ਹਰੇਕ ਰੂਮ ਦੇ ਨਾਲ ਜਿਹੜਾ ਟਾਇਲਟ ਹੈਗਾ ਉਹ ਅਟੈਚ ਰੱਖੇ ਹੋਏ ਹੈ। ਜਿਵੇਂ ਟਾਇਲਟ ਦਾ ਏਰੀਆ ਆ ਗਿਆ, ਡਰੈਸਿੰਗ ਦਾ ਆ ਗਿਆ, ਤੇ ਜਿਹੜੀ ਅਸੈਸਰੀ ਹੈ ਇਹਦੀ ਉਹ ਤੁਸੀਂ ਦੇਖ ਰਹੇ ਹੋ ਵੀ ਬਿਲਕੁਲ ਜਮਾਂ ਨਾ ਮਨ ਨੂੰ ਟੋਂਦੀ ਹੈ। ਤੇ ਟਾਈਲ ਵਰਕ ਜਿਵੇਂ ਤੁਸੀਂ ਦੇਖਦੇ ਹੋ ਵੀ ਛੱਤ ਤੱਕ ਜਮਾਂ ਨਾ, ਉਸ ਤੋਂ ਬਾਅਦ ਦੇ ਵਿੱਚ ਪੀਓਪੀ, ਸਾਰਾ ਕੰਮ ਬਿਲਕੁਲ ਕੰਪਲੀਟ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਦੇ ਹਾਂ ਸੈਕੰਡ ਬੈੱਡਰੂਮ ਦੇ ਵਿੱਚ। ਸੈਕੰਡ ਬੈੱਡਰੂਮ ਤੋਂ ਪਹਿਲਾਂ ਆਪਾਂ ਤੁਹਾਨੂੰ ਆਹ ਲੋਬੀ ਦੇ ਵਿੱਚ ਦਿਖਾਵਾਂਗੇ ਵੀ ਜਿਵੇਂ L E D panel ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, L E D panel ਦੇ ਵਿੱਚ ਆਹ ਦੇਖੋ ਕਿੰਨੀ ਘੈਂਟ ਚੀਜ਼ ਜਿਹੜੀ ਹੈਗੀ ਹੈ ਬਣਾਈ ਹੋਈ ਹੈ। ਇਹ ਆਪਾਂ ਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਵੀ ਜਿਵੇਂ ਇਹ ਅੱਗ ਚੱਲਦੀ ਹੁੰਦੀ ਹੈ ਨਾ, ਇਹ ਹੈਗਾ ਹੀਟਰ ਹੈ ਤੇ ਇਹਦੇ ਵਿੱਚੋਂ ਜਿਹੜੀ ਗਰਮ ਹਵਾ ਹੈਗੀ ਉਹ ਆਉਂਦੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਗੱਲ ਕਰ ਰਹੇ ਸੀ ਸੈਕੰਡ ਬੈੱਡਰੂਮ ਦੀ, ਇਹ ਆ ਗਿਆ ਜੀ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਦਾ ਜਿਹੜਾ ਏਰੀਆ ਸਾਈਜ਼ ਹੈਗਾ ਉਹ ਵੀ ਲਗਭਗ ਤੇਰਾਂ ਬਾਈ ਚੌਦਾਂ, ਇਹਦੇ ਵਿੱਚ ਵੀ ਫਿਕਸ ਬੈੱਡ, ਲੱਕੜ ਦਾ ਕੰਮ, L E D panel. ਤੇ ਇਸ ਪਾਸੇ ਆ ਗਿਆ ਜੀ ਸਟੋਰ। ਇਸ ਪਾਸੇ ਰੱਖਿਆ ਹੈਗਾ ਇਹਨਾਂ ਨੇ ਸਟੋਰ ਦਾ ਏਰੀਆ। ਸਟੋਰ ਹੈਗਾ ਜਿਹੜਾ, ਸਟੋਰ ਵੀ ਕਾਫੀ ਖੁੱਲਾ ਕਹਿ ਸਕਦੇ ਇਹਨੂੰ ਆਪਾਂ, ਮੰਨ ਕੇ ਚੱਲੋ ਵੀ ਇਹ ਬਾਰਾਂ ਬਾਈ ਬਾਰਾਂ ਦਾ ਸਾਈਜ਼ ਹੀ ਹੈ ਇਹ ਵੀ, ਇਹਦਾ ਸਾਈਜ਼ ਵੀ ਵਧੀਆ ਖੁੱਲਾ ਰੱਖਿਆ ਗਿਆ। ਤੇ ਕੋਠੀ ਦਾ ਕੰਮ ਹੈਗਾ ਜਿਹੜਾ ਬਹੁਤ ਆਲੀਸ਼ਾਨ ਕੰਮ ਕੀਤਾ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਇਸ ਰੂਮ ਦੇ ਨਾਲ ਇਹਦੇ ਨਾਲ ਵੀ ਅਟੈਚ, ਜਿਵੇਂ ਤੁਹਾਨੂੰ ਦੱਸਿਆ ਮੈਂ, ਕੱਲੇ ਕੱਲੇ ਬੈੱਡਰੂਮ ਦੇ ਨਾਲ ਅਟੈਚ ਟਾਇਲਟ ਰੱਖਿਆ ਹੋਇਆ ਹੈਗਾ। ਇਸ ਪਾਸੇ ਆ ਗਿਆ ਜੀ ਟਾਇਲਟ ਦਾ ਏਰੀਆ ਤੇ ਇਹਦੇ ਵਿੱਚ ਵੀ ਅਸੈਸਰੀ ਤੁਸੀਂ ਦੇਖ ਸਕਦੇ ਹੋ ਵੀ ਕੱਲੇ ਕੱਲੇ ਅਸੈਸਰੀ ਹੈ ਜਿਹੜਾ ਬਿਲਕੁਲ ਸੋਹਣੀ ਤੇ ਵਧੀਆ ਕੰਪਨੀ ਦੀ ਅਸੈਸਰੀ ਇਹਨਾਂ ਨੇ ਜਿਹੜੀ ਯੂਜ਼ ਕੀਤੀ ਹੋਈ ਹੈ। ਤੇ ਇਸ ਪਾਸੇ ਆ ਗਿਆ ਜੀ ਡਰੈਸਿੰਗ ਦਾ ਏਰੀਆ। ਡਰੈਸਿੰਗ ਦਾ ਵੀ ਲੱਕੜ ਦਾ ਕੰਮ ਹੈ, ਜਿਵੇਂ ਤੁਹਾਨੂੰ ਦੱਸ ਰਹੇ ਹਾਂ ਆਪਾਂ ਵਾਰ-ਵਾਰ ਵੀ ਲੱਕੜ ਦਾ ਕੰਮ ਬਿਲਕੁਲ ਕੰਪਲੀਟ ਹੋਇਆ ਹੋਇਆ ਹੈਗਾ ਇਸ ਕੋਠੀ ਦੇ ਵਿੱਚ। ਡਾਊਨ ਸੀਲਿੰਗ ਦੇਖ ਰਹੇ ਹੋ ਤੁਸੀਂ, ਡਾਊਨ ਸੀਲਿੰਗ ਵੀ ਬਿਲਕੁਲ ਕੰਪਲੀਟ ਹੈ। ਬੈੱਡਰੂਮ ਦਾ ਜਿਹੜਾ ਸਾਈਜ਼ ਹੈਗਾ ਉਹ ਤੇਰਾਂ ਬਾਈ ਚੌਦਾਂ ਦਾ ਰਿਹਾ ਹੈਗਾ। ਤੇ ਇੱਕ ਗੱਲ ਇਹਦੇ ਵਿੱਚ ਹੋਰ ਦੇਖਣ ਵਾਲੀ ਹੈ, ਦੇਖੋ ਮਹਿਸੂਸ ਕਰਨ ਵਾਲੀ ਵੀ ਹੈ, ਜਿਵੇਂ ਆਪਾਂ ਇਸ ਬੈੱਡ ਦੇ ਉੱਪਰ ਬੈਠੇ ਹਾਂ ਤੇ ਆਹ ਸਾਹਮਣੇ ਇੱਧਰ ਫਿਕਸ ਸ਼ੀਸ਼ਾ ਹੈਗਾ, ਕਾਫੀ ਵੱਡਾ ਸ਼ੀਸ਼ਾ। ਕਈ ਵਾਰੀ ਆਪਾਂ ਦੇਖਦੇ ਹਾਂ ਵੀ ਜਿਹੜਾ ਸ਼ੀਸ਼ਾ ਹੈਗਾ ਇਹ ਪਾਰਟਾਂ ਦੇ ਵਿੱਚ ਲਾਇਆ ਜਾਂਦਾ ਹੈਗਾ, ਉਹ ਚੀਜ਼ ਨਾਲੋਂ ਇਹ ਸ਼ੀਸ਼ੇ ਦੀ ਗ੍ਰੇਸ ਪੈਂਦੀ ਹੈ। ਤੇ ਇਹਦੇ ਵਿੱਚ ਇੱਕ ਓਪਨ ਪੱਲਾ ਲਾਇਆ ਹੋਇਆ ਹੈਗਾ ਜਿਹੜਾ ਕਿ ਖੁੱਲਦਾ ਹੈਗਾ, ਇੱਥੋਂ ਕੋਈ ਵੀ ਘੁਟਨ ਮਹਿਸੂਸ ਨਹੀਂ ਹੁੰਦੀ ਹੈਗੀ। ਤੁਸੀਂ ਜਿਹੜੇ ਮਰਜ਼ੀ ਬੈੱਡਰੂਮ ਦੇ ਵਿੱਚ ਵਗ ਜਾਓ, ਬਹੁਤ ਵਧੀਆ ਫੀਲਿੰਗ ਆਉਂਦੀ ਹੈ। ਇਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿਚਨ ਦੀ, ਕਿਚਨ ਵੀ ਬਹੁਤ ਆਲੀਸ਼ਾਨ ਬਣਾਈ ਹੋਈ ਹੈ। ਤੇ ਜਿਵੇਂ ਤੁਸੀਂ ਐਂਟਰੀ ਦੇਖ ਰਹੇ ਹੋ ਵੀ ਕਾਰਨਰ ਐਂਟਰੀ ਤੋਂ ਇੱਥੋਂ ਐਂਟਰੀ ਕਰਕੇ ਅੰਦਰਲੇ ਪਾਸੇ ਸੈਲਫਾਂ ਵਗੈਰਾ ਤੇ ਜਿਹੜਾ ਅੰਦਰਲਾ ਇੰਟੀਰੀਅਰ ਸਿਸਟਮ ਹੈਗਾ ਪੂਰਾ ਦੇਖ ਰਹੇ ਹੋ ਵੀ ਤੁਸੀਂ, ਜਿਵੇਂ ਬਾਕਸ ਵਗੈਰਾ ਲੱਗੇ ਹੋਏ ਨੇ ਜਿਹੜੇ, ਬਾਕੀ ਟਾਇਲ ਵਰਕ ਹੈਗਾ ਜਿਹੜਾ ਅੰਦਰਲਾ ਹਨਾ, ਸਾਰਾ ਬਿਲਕੁਲ ਕੰਪਲੀਟ ਹੈ। ਰਸੋਈ ਦਾ ਕੰਮ ਇੰਟੀਰੀਅਰ ਦਾ ਜਮਾ ਬਿਲਕੁਲ ਕੰਪਲੀਟ ਹੋਇਆ ਹੈਗਾ। ਤੇ ਇੱਥੇ ਅੰਦਰਲੇ ਪਾਸੇ ਵੀ ਸਾਰਾ ਜਿਵੇਂ ਤੁਸੀਂ ਦੇਖਿਆ ਵਾ, ਦੇਖ ਰਹੇ ਹੋ ਵੀ ਜਿਹੜਾ ਕਲਾਸਿਕ ਲੁੱਕ ਦੇ ਵਿੱਚ ਚੀਜ਼ਾਂ ਜਿਵੇਂ ਆਪਾਂ ਦੇਖਦੇ ਹਾਂ ਆਮ ਹਨਾ, ਉਹ ਵਿਲਾ ਟਾਈਪ ਚੀਜ਼ਾਂ ਨੇ ਜਿਹੜੀਆਂ, ਉਹ ਚੀਜ਼ਾਂ ਪੇਸ਼ ਕੀਤੀਆਂ ਹੋਈਆਂ ਨੇ ਇਸ ਕੋਠੀ ਦੇ ਵਿੱਚ। ਆਲੀਸ਼ਾਨ ਮਹਿਲ ਬਣਿਆ ਹੋਇਆ ਹੈਗਾ ਪੂਰਾ ਇਹ। ਤੇ ਇਸ ਪਾਸੇ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਫਿਕਸ ਸ਼ੀਸ਼ਾ ਹੈਗਾ ਉਹ ਲੱਗਿਆ ਹੋਇਆ ਹੈਗਾ ਸ਼ੀਸ਼ੇ ਦਾ। ਇਹਦੇ ਵਿੱਚ ਮਿਸਤਰੀ ਦੀ ਕਾਰੀਗਰੀ ਹੈ ਠੇਕੇਦਾਰ ਦੀ ਵੀ ਬਹੁਤ ਗੱਲਬਾਤ ਵਧੀਆ ਬਣਾਈ ਹੋਈ ਹੈ ਨੇ। ਠੇਕੇਦਾਰ ਦੇ ਨਾਲ ਵੀ ਆਪਾਂ ਕਰਵਾਵਾਂਗੇ ਤੁਹਾਡੀ ਗੱਲਬਾਤ। ਤੇ ਆਜੋ ਹੁਣ ਉੱਪਰਲੇ ਪਾਸੇ ਆਪਾਂ ਫਸਟ ਫਲੋਰ ਤੇ ਚੱਲਦੇ ਹਾਂ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਪਾਂ ਇੱਥੋਂ ਸਟੇਅਰ ਦਾ ਕੰਮ ਹੈਗਾ ਜਿਹੜਾ ਉਹ ਵੀ ਬਿਲਕੁਲ ਕੰਪਲੀਟ ਹੈਗਾ, ਮਾਰਬਲ ਲੱਗਿਆ ਹੋਇਆ ਹੈ, ਜਿਵੇਂ ਸਾਈਡ ਤੇ ਲੱਕੜ ਦਾ ਕੰਮ ਬਿਲਕੁਲ ਕੰਪਲੀਟ ਤੇ A to Z complete ਕੋਠੀ ਹੈ, ਜਿਹਨੂੰ ਆਪਾਂ ਜਿਵੇਂ ਆਪਾਂ ਵਾਰ-ਵਾਰ ਕਹਿ ਰਹੇ ਹਾਂ ਵੀ A to Z ਕੋਠੀ ਕੰਪਲੀਟ। ਤੇ ਇਸ ਪਾਸੇ ਦੇਖੋ ਜੀ ਝੂਮਰ, ਝੂਮਰ ਦਾ ਜਿਹੜਾ ਬਹੁਤ ਘੈਂਟ ਲੁੱਕ ਹੈ ਜਿਹੜੀ ਮਹਿਸੂਸ ਹੋ ਰਹੀ ਹੈ ਇੱਥੋਂ, ਦੇਖਣ ਨੂੰ ਵੀ ਫੀਲਿੰਗ ਬਹੁਤ ਵਧੀਆ ਆ ਰਹੀ ਹੈ। ਤੇ ਸਾਹਮਣੇ ਜਿਹੜੀ ਵੱਡੀ ਵਿੰਡੋ ਹੈ ਫਿਕਸ ਸ਼ੀਸ਼ਾ, ਉਹਦੇ ਵਿੱਚ ਵੀ ਸ਼ੀਸ਼ਾ ਦੇਖੋ ਵੱਡਾ ਸ਼ੀਸ਼ਾ ਲਾ ਕੇ ਇੱਥੋਂ ਅੰਦਰਲੇ ਪਾਸੇ ਜਿਹੜਾ ਹੈਗਾ ਹੈਗਾ ਹੁਮਸ ਦਾ ਲਾ ਲਓ, ਚਾਨਣ ਦਾ ਲਾ ਲਓ, ਵੀ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਜਿਵੇਂ ਉੱਪਰਲੇ ਪਾਸੇ ਆ ਗਏ ਫਸਟ ਫਲੋਰ ਦੇ ਉੱਪਰ, ਇਹ ਆ ਗਈ ਫਸਟ ਫਲੋਰ ਦੀ ਲੋਬੀ। ਉੱਪਰਲੇ ਪਾਸੇ ਵੀ ਦੋ ਬੈੱਡਰੂਮ ਹੈ ਜਿਨ੍ਹਾਂ ਦਾ ਸਾਈਜ਼ ਹੈ ਲਗਭਗ ਤੇਰਾਂ ਬਾਈ ਚੌਦਾਂ, ਇਹ ਵੀ ਬਿਲਕੁਲ ਤਿਆਰ ਨੇ, ਕੰਪਲੀਟ ਨੇ। ਇਸ ਪਾਸੇ ਵੀ ਸ਼ੀਸ਼ਾ ਹੈਗਾ ਜਿਹੜਾ ਕਾਫੀ ਵੱਡਾ ਸ਼ੀਸ਼ਾ ਜਿਹੜਾ ਫਿਕਸ ਸ਼ੀਸ਼ਾ ਹੈ ਉਹ ਲੱਗਿਆ ਹੋਇਆ ਹੈ ਤੇ ਇੱਕ ਓਪਨ ਪੱਲਾ ਜਿਵੇਂ ਆਪਾਂ ਹੇਠਲੇ ਪਾਸੇ ਦੇਖਿਆ ਸੀਗਾ। ਤੇ ਜੇ ਆਪਾਂ ਇਸ ਬੈੱਡਰੂਮ ਦੀ ਗੱਲ ਕਰੀਏ, ਇਹ ਬੈੱਡਰੂਮ ਦਾ ਸਾਈਜ਼ ਵੀ ਰਿਹਾ ਹੈਗਾ ਲਗਭਗ ਤੇਰਾਂ ਬਾਈ ਚੌਦਾਂ। ਜਿਵੇਂ ਆਪਣੇ ਰੂਮਾਂ ਦੇ ਸਾਈਜ਼ ਨੇ ਇਹਦੇ ਵਿੱਚ ਕੋਠੀ ਦੇ, ਉਹ ਸਾਰੇ ਸਾਈਜ਼ ਬਿਲਕੁਲ ਖੁੱਲੇ ਡੁੱਲੇ ਨੇ। ਪਿੰਡਾਂ ਵਾਲੇ ਸਾਈਜ਼ ਆਪਾਂ ਜਿਵੇਂ ਕਹਿ ਸਕਦੇ ਹਾਂ ਵੀ ਕੋਈ ਭੀੜਾ ਜਿਹਾ ਕੰਮ ਨਹੀਂ ਲੱਗ ਰਿਹਾ ਹੈਗਾ, ਜਿਵੇਂ ਆਪਾਂ ਸ਼ਹਿਰ ਦੇ ਵਿੱਚ ਦੇਖਦੇ ਹਾਂ ਕਈ ਵਾਰੀ ਵੀ ਭੀੜ ਭੜੱਕੇ ਦੀ ਜਗ੍ਹਾ ਹੁੰਦੀ ਹੈ, ਛੋਟੇ ਛੋਟੇ ਰੂਮ ਬਣੇ ਹੁੰਦੇ ਆ ਨਾ, ਉਹ ਚੀਜ਼ਾਂ ਨਹੀਂ ਹੈਗੀਆਂ, ਬਹੁਤ ਵਧੀਆ ਸਾਈਜ਼ ਰੱਖੇ ਹੋਏ ਨੇ। ਤੇ ਜਿਵੇਂ ਹਰੇਕ ਬੈੱਡਰੂਮ ਦੇ ਨਾਲ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਟਾਇਲਟ ਹੈਗਾ ਜਿਹੜਾ ਉਹ ਅਟੈਚ ਕੀਤਾ ਹੋਇਆ ਹੈਗਾ। ਇਸ ਬੈੱਡਰੂਮ ਦੇ ਨਾਲ ਵੀ ਇਸ ਪਾਸੇ ਜਿਹੜਾ ਹੈਗਾ ਹੈਗਾ ਡਰੈਸਿੰਗ ਦਾ ਏਰੀਆ ਆ ਗਿਆ ਨਾਲ, ਤੇ ਨਾਲ ਹੀ ਡਰੈਸਿੰਗ ਦਾ ਏਰੀਆ, ਡਰੈਸਿੰਗ ਦੇ ਏਰੀਆ ਦੇ ਨਾਲ ਟਾਇਲਟ। ਇਹ ਟਾਇਲਟ ਹੈਗਾ ਜਿਹੜਾ ਕਾਮਨ ਹੈਗਾ, ਇਹਨੂੰ ਇੱਕ ਐਂਟਰੀ ਲੋਬੀ ਦੇ ਵਿੱਚੋਂ ਵੀ ਹੋ ਰਹੀ ਹੈ। ਤੇ ਜਿਹੜੀ ਅੰਦਰਲੀ ਅਸੈਸਰੀ ਹੈ ਉਹ ਵੀ ਤੁਸੀਂ ਦੇਖ ਰਹੇ ਹੋ, ਅਸੈਸਰੀ ਦਾ ਕੰਮ ਹੈਗਾ ਜਿਹੜਾ ਬਿਲਕੁਲ ਜਮਾਂ ਐਨ ਵਧੀਆ ਕੰਪਨੀ ਦੀ ਅਸੈਸਰੀ ਹੈ ਜਿਹੜੀ ਉਹ ਲੱਗੀ ਹੋਈ ਹੈ। ਲੱਕੜ ਦੇ ਕੰਮ ਦੀ ਗੱਲ ਕਰ ਰਹੇ ਸੀਗੇ, ਲੱਕੜ ਦਾ ਕੰਮ ਦੇਖੋ ਬਿਲਕੁਲ ਕੰਪਲੀਟ ਹੈ। ਤੇ ਲੱਕੜ ਦੇ ਕੰਮ ਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਆਪਾਂ ਨੂੰ ਸਾਹਮਣੇ ਆਉਂਦੀ ਹੈ, ਜਿਵੇਂ ਤੁਸੀਂ ਪਾਲਿਸ਼ ਹੈ ਦੇਖੋ, ਇਹ ਪਾਲਿਸ਼ ਦੇਖ ਰਹੇ ਹੋ ਵੀ ਕਿੰਨੀ ਸ਼ਾਈਨਿੰਗ ਦੇ ਰਹੀ ਹੈ ਪਾਲਿਸ਼ ਇਹ। ਤੇ ਜਿਹੜੇ ਇਸ ਪਾਸੇ ਜਿਵੇਂ ਤੁਸੀਂ ਆਹ ਜਿਹੜੀਆਂ ਚੁਗਾਠਾਂ ਦੇਖ ਰਹੇ ਹੋ, ਚੁਗਾਠਾਂ ਇਹ ਜਿਸਤੀ ਨੇ, ਮਹਿਸੂਸ ਨਹੀਂ ਹੋ ਰਹੀਆਂ ਹੈਗੀਆਂ ਇਹ ਵੀ ਜਿਹੜੀਆਂ ਚੁਗਾਠਾਂ ਨੇ ਇਹ ਜਿਸਤੀ ਲੱਗੀਆਂ ਹੋਈਆਂ ਨੇ, ਕਿਉਂਕਿ ਬਿਲਕੁਲ ਇਹਨਾਂ ਨੇ ਇਹ ਲੱਕੜ ਦੇ ਟਾਈਪ ਦੀਆਂ ਬਣਾਤੀਆਂ। ਇਹਨਾਂ ਦੇ ਜਿਸਤੀ ਚਾਦਰਾਂ ਦੇ ਜਿਸਤੀ ਚੁਗਾਠਾਂ ਦੇ ਉੱਪਰ ਸਾਈਡ ਤੇ ਇਹਨਾਂ ਨੇ ਗੋਲਾ ਲਾ ਕੇ ਬਿਲਕੁਲ ਇਹ ਜਿਹੜੀ ਲੱਕੜ ਦੀ ਲੁੱਕ ਹੈ ਇਹਨਾਂ ਨੇ ਉਹ ਦਿੱਤੀ। ਇੱਥੋਂ ਮਹਿਸੂਸ ਹੋ ਰਿਹਾ ਵੀ ਜਿਹੜੀਆਂ ਇਹ ਚੁਗਾਠਾਂ ਨੇ ਉਹ ਲੱਕੜ ਦੀਆਂ ਚੁਗਾਠਾਂ ਨੇ, ਨਾ ਕਿ ਜਿਸਤੀ ਨੇ, ਪਰ ਲੱਗੀਆਂ ਹੋਈਆਂ ਮੌਕੇ ਤੇ ਜਿਸਤੀ ਚਾਦਰਾਂ ਨੇ ਇਹ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਆਹੀ ਸ਼ੀਸ਼ੇ ਦੀ ਗੱਲ ਕਰ ਰਹੇ ਸੀਗੇ ਫਿਕਸ ਸ਼ੀਸ਼ੇ ਦੀ, ਇਹ ਫਿਕਸ ਸ਼ੀਸ਼ਾ ਦੇਖੋ, ਸ਼ੀਸ਼ੇ ਦਾ ਕੰਮ ਇਹਦੇ ਵਿੱਚ ਵਧੀਆ ਲੈਵਲ ਤੇ ਹੋਇਆ ਹੋਇਆ ਹੈਗਾ, ਕਿਉਂਕਿ ਅੰਦਰ ਹੁਮਸ ਵਾਸਤੇ, ਚਾਨਣ ਵਾਸਤੇ ਇਹ ਚੀਜ਼ ਬਹੁਤ ਵਧੀਆ ਮਹਿਸੂਸ ਹੁੰਦੀ ਹੈ ਜੀ ਆਪਾਂ ਨੂੰ। ਤੇ ਜੇ ਆਪਾਂ ਗੱਲ ਕਰੀਏ ਉੱਪਰਲੇ ਪਾਸੇ, ਹੁਣ ਆਪਾਂ ਖੜੇ ਸੀਗੇ, ਇਹ ਓਪਨ ਟੈਰਸ ਆ ਗਿਆ ਇਹਨਾਂ ਦਾ ਇੰਨਾ ਕੁ, ਤੇ ਇਸ ਪਾਸੇ ਆ ਗਿਆ ਵਰਾਂਡਾ। ਤੇ ਜਿਹੜੀਆਂ ਗਲਾਈਆਂ ਨੇ ਤੁਸੀਂ ਬਿਲਕੁਲ ਕੰਪਲੀਟ ਕੋਠੀ ਹੈ ਇਹ। ਜਿਵੇਂ ਤੁਸੀਂ ਇਸ ਤਰ੍ਹਾਂ ਦੀਆਂ ਕੋਠੀਆਂ ਅਕਸਰ ਤੁਸੀਂ ਵੀਡੀਓ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਦੇਖਦੇ ਹੋਵੋਗੇ, ਪਰ ਅੱਜ ਆਪਾਂ ਜਿਹੜੀ ਕੋਠੀ ਹੈ ਇਹ ਬਿਲਕੁਲ ਕੰਪਲੀਟ ਕੋਠੀ ਲੈ ਕੇ ਆਏ ਹਾਂ, ਜਿਹਦੇ ਵਿੱਚ ਰੰਗ ਪੇਂਟ A to Z ਕੰਮ ਕੰਪਲੀਟ ਹੋਇਆ ਹੋਇਆ ਹੈਗਾ। ਤੇ ਜਿਵੇਂ ਤੁਸੀਂ ਆਹ ਸਾਈਡਾਂ ਦੇ ਪਾਵੇ ਦੇਖ ਰਹੇ ਹੋ, ਪਾਵੇ ਵੀ ਇਹਨਾਂ ਨੇ ਇੱਕ ਪਾਵੇ ਵੀ ਦੋ ਤਰ੍ਹਾਂ ਦੇ ਆਉਂਦੇ ਆ, ਇੱਕ ਅੱਧਾ ਪਾਵਾ ਆਉਂਦਾ, ਇੱਕ ਪੂਰਾ ਪਾਵਾ ਆਉਂਦਾ। ਇਹਨਾਂ ਨੇ ਉਹ ਪੂਰੇ ਜਿਹੜੇ ਹੈਵੀ ਪਾਵੇ ਆਉਂਦੇ ਹੈਗੇ ਉਹ ਪਾਵਿਆਂ ਦੇ ਜਿਹੜੇ ਲਾਏ ਗਏ ਨੇ ਇਹਦੇ ਉੱਪਰ। ਤੇ ਰੰਗ ਪੇਂਟ ਦਾ ਬਿਲਕੁਲ ਕੰਪਲੀਟ, ਜਿਵੇਂ ਟਾਇਲ ਵਰਕ ਹੈਗਾ, ਇਸ ਪਾਸੇ ਵੀ ਜਿਹੜੀ ਮੈਟ ਟਾਇਲ ਹੈਗੀ ਉਹ ਲੱਗੀ ਹੋਈ ਹੈ। ਤੇ ਜੇ ਆਪਾਂ ਗੱਲ ਕਰੀਏ ਇਸ ਪਾਸੇ ਵਾਲੀ ਲੁੱਕ ਦੀ, ਇੱਥੇ ਇਹਨਾਂ ਨੇ ਤੁਸੀਂ ਐਂ ਲਾਓ ਵੀ ਹੇਠਾਂ ਤੋਂ ਲੈ ਕੇ ਉੱਪਰ ਤੱਕ ਧੁਰ ਤੱਕ ਟਾਇਲ ਦਾ ਕੰਮ ਹੈਗਾ ਜਿਹੜਾ ਉਹ ਕੀਤਾ ਹੈਗਾ। ਇਹਦੇ ਨਾਲ ਨਾ ਤਾਂ ਦੇਖੋ ਵੀ ਕਿਤੇ ਆਪਾਂ ਨੂੰ ਸਲਾਬ ਦਾ ਨਾ ਕੋਈ ਸ਼ੋਰੇ ਦਾ ਉਹ ਚੀਜ਼ ਤੋਂ ਇੱਕ ਤਾਂ ਬਚਤ ਹੁੰਦੀ ਹੈ। ਬਾਕੀ ਜਿਵੇਂ ਤੁਸੀਂ ਉੱਪਰਲੇ ਪਾਸੇ ਦੇਖ ਰਹੇ ਹੋ ਜਿਹੜੀ ਮੋਲਡਿੰਗ ਹੈ, ਮੋਲਡਿੰਗ ਪੂਰੀ ਵਧੀਆ। ਤੇ ਜਿਹੜੇ ਬਾਦਰੇ ਦੇ ਹੇਠਲੇ ਪਾਸੇ ਉਹ ਵੀ ਜਿਹੜਾ ਠੇਕੇਦਾਰ ਨੇ ਪੂਰੀ ਜਿਹੜੀ ਕਾਰਾਗਰੀ ਹੈ ਉਹ ਆਪਣੀ ਦਿਖਾਈ ਹੈ। ਪੱਥਰ ਨੂੰ ਕੱਟ ਕੇ ਤੁਸੀਂ ਅਕਸਰ ਦੇਖਿਆ ਹੋਣਾ ਆਮ ਵੀ ਵੈਸੇ ਇਹ ਸੀਮੈਂਟ ਦੇ ਬਣਦੇ ਆ, ਪਰ ਮਿਸਤਰੀ ਨੇ ਇਹ ਇਹਦੇ ਵਿੱਚ ਕੀ ਕੀਤਾ, ਇਹਨੂੰ ਪੱਥਰ ਨੂੰ ਕੱਟ ਕੇ ਇਹਨੂੰ ਉਹੀ ਸ਼ੇਪ ਦਿੱਤੀ ਜਿਹੜੀ ਕਿ ਆਪਾਂ ਆਮ ਦੇਖਦੇ ਹੁੰਦੇ ਆ, ਜਿਹੜੀ ਮਿਲਣੀ ਚਾਹੀਦੀ ਹੁੰਦੀ ਆ। ਜਿਵੇਂ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ ਵਿਹੜਾ ਜਿਹੜਾ ਕੋਠੀ ਦਾ, ਇਹ ਲਗਭਗ ਦੋ ਕਨਾਲਾਂ ਦੇ ਵਿੱਚ ਕੋਠੀ ਬਣੀ ਹੋਈ ਹੈਗੀ। ਤੇ ਜਿਹੜਾ ਇਸ ਵਿੱਚ ਤੁਸੀਂ ਦੇਖਿਆ ਹੋਣਾ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀਗਾ ਵੀ ਕਾਰ ਪੋਰਚ ਹੈ ਨਹੀਂਗਾ, ਇੰਨੀ ਵੱਡੀ ਕੋਠੀ ਬਣਾਈ ਹੈ ਤੇ ਕਾਰ ਪੋਰਚ ਇਹਦੇ ਵਿੱਚ ਹੈ ਨਹੀਂਗਾ, ਬਿਨਾਂ ਕਾਰ ਪੋਰਚ ਤੋਂ ਇਹ ਜਿਹੜੀ ਕਾਰ ਪੋਰਚ ਹੈ ਇਹਦੇ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਸਾਈਡ ਤੇ ਕਾਰ ਪੋਰਚ ਹੈ ਜਿਹੜੀ ਉਹ ਆ ਗਈ। ਤੇ ਕਾਰ ਪੋਰਚ ਹੈ ਜਿਹੜਾ ਉਹ ਵੀ ਇਹਨਾਂ ਨੇ ਕਲਾਸਿਕ ਲੁੱਕ ਦੇ ਵਿੱਚ, ਜਿਵੇਂ ਦਰਵਾਜ਼ਾ ਦੇਖ ਰਹੇ ਹੋ ਮੂਹਰੋਂ, ਉਹੀ ਚੀਜ਼ ਜਮਾਂ ਕੋਠੀ ਦੇ ਨਾਲ ਦੀ ਮੈਚਿੰਗ ਕਰੀ ਹੈ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਓਪਨ ਚੁੱਲ੍ਹੇ ਦੀ ਗੱਲ ਕਰੀਏ, ਜਿਵੇਂ ਆਪਣਾ ਪਿੰਡਾਂ ਵਾਲਿਆਂ ਦਾ ਹੁੰਦਾ ਹੈਗਾ ਵੀ ਚੁੱਲ੍ਹੇ ਚੌਂਕੇ ਦਾ ਆਪਾਂ ਨੂੰ ਜ਼ਰੂਰੀ ਹੈ ਨਾਲ, ਹਨਾ, ਤੇ ਉਹ ਚੀਜ਼ ਵੀ ਇਹਨਾਂ ਨੇ ਮੰਨ ਕੇ ਚੱਲੋ ਵੀ ਬਾਹਰਲੇ ਪਾਸੇ ਜਿਹੜਾ ਓਪਨ ਚੁੱਲ੍ਹਾ ਹੈਗਾ ਉਹ ਰੱਖਿਆ ਹੋਇਆ ਹੈਗਾ। ਸਾਹਮਣੇ ਤੁਸੀਂ ਦੇਖ ਰਹੇ ਹੋ ਵੀ ਓਪਨ ਚੁੱਲ੍ਹਾ ਵੀ ਆ ਗਿਆ ਤੇ ਬਾਹਰਲੇ ਪਾਸੇ ਜਿਵੇਂ ਕਾਮਨ ਟਾਇਲਟ ਨੇ ਉਹ ਵੀ ਰੱਖੇ ਹੋਏ ਆ। ਤੇ ਵਿਹੜਾ ਕਾਫੀ ਜ਼ਿਆਦਾ ਹੈ, ਬਾਹਰਲੇ ਪਾਸੇ ਗਾਰਡਨ ਵਾਸਤੇ ਜਗ੍ਹਾ ਜਿਹੜੀ ਉਹ ਵੀ ਛੱਡੀ ਗਈ ਹੈ। ਤੇ ਬਿਲਕੁਲ ਕੰਪਲੀਟ ਕੋਠੀ ਹੈ। ਬਾਹਰਲੇ ਪਾਸੇ ਖੜੇ ਆ ਆਪਾਂ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਜਿਹੜੀਆਂ ਵੱਡੀਆਂ ਗਲਾਈਆਂ ਆ ਗਈਆਂ ਨਾ, ਇਹ ਇੱਕ ਤਾਂ ਵੱਡੀਆਂ ਗਲਾਈਆਂ ਆ ਗਈਆਂ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਟਾਇਲ ਵਰਕ ਦੀ, ਇਹਦੇ ਵਿੱਚ ਜਿਹੜੀ ਟਾਇਲ ਹੈਗੀ, ਟਾਇਲ ਸਿਰਫ ਇੱਕੇ ਰੰਗ ਦੀ ਲੱਗੀ ਹੋਈ ਹੈ ਸਾਰੀਆਂ ਗਲਾਈਆਂ ਦੇ ਵਿੱਚ। ਜਿਵੇਂ ਇਸ ਗਲਾਈ ਤੇ ਵੀ ਤੇ ਬਾਹਰਲੇ ਪਾਸੇ ਜਿਹੜੀ ਫਰੰਟ ਤੇ ਉਧਰ ਵੱਡੀ ਗਲਾਈ ਆ ਗਈ, ਉੱਥੇ ਵੀ ਟਾਇਲ ਜਿਹੜੀ ਇੱਕ ਪ੍ਰਕਾਰ ਦੀ ਲੱਗੀ ਹੈ, ਇੱਕੇ ਰੰਗ ਲੱਗਿਆ ਹੈਗਾ। ਤੇ ਵੈਸੇ ਅਕਸਰ ਆਪਾਂ ਨੇ ਦੇਖਿਆ ਹੈਗਾ ਕਈ ਵਾਰੀ ਕੋਈ ਕਾਫੀ ਜ਼ਿਆਦਾ ਕਲਰ ਯੂਜ਼ ਕਰਕੇ ਆਪਾਂ ਨੂੰ ਇਹ ਹੁੰਦਾ ਵੀ ਚੀਜ਼ ਸੋਹਣੀ ਬਣੂਗੀ, ਪਰ ਤੁਸੀਂ ਇਸ ਕੋਠੀ ਦੇ ਵਿੱਚ ਦੇਖ ਰਹੇ ਹੋਵੋਗੇ ਵੀ ਸਿਰਫ ਦੋ ਤੋਂ ਤਿੰਨ ਕਲਰਾਂ ਦਾ ਕੰਬੀਨੇਸ਼ਨ ਬਣਾਇਆ ਇਹਨਾਂ ਨੇ। ਦੋ ਤੋਂ ਤਿੰਨ ਕਲਰ ਵਾਈਟ ਦਾ ਜ਼ਿਆਦਾ ਯੂਜ਼ ਕੀਤਾ ਗਿਆ ਹੈਗਾ। ਦੋ ਤੋਂ ਤਿੰਨ ਕਲਰਾਂ ਦੇ ਵਿੱਚ ਕੋਠੀ ਤੁਸੀਂ ਲੁੱਕ ਦੇਖ ਰਹੇ ਹੋ ਵੀ ਜਮਾ ਐਨ ਮੂੰਹੋਂ ਬੋਲਦੀ ਹੈ ਕੋਠੀ ਹੈ ਜਿਹੜੀ ਇਹ। ਕਿਸੇ ਵੀ ਤਰ੍ਹਾਂ ਦਾ ਇੱਕ ਪਰਸੈਂਟ ਵੀ ਇਹਦਾ ਜਿਹੜਾ ਕੰਮ ਹੈਗਾ ਉਹ ਅਨਕੰਪਲੀਟ ਨਹੀਂ ਹੈਗਾ, ਬਿਲਕੁਲ ਕੰਪਲੀਟ ਕੋਠੀ ਹੈ। ਤੇ ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, thank you.